ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿ੍ਗਦ ਜੂਨਾਂ। ਚੁਰਾਸੀ ਲੱਖ ਜੂਨਾਂ ਵਿੱਚੋਂ ਪੰਜ ਜੂਨਾਂ ਗੰਦੀਆਂ ਜੂਨਾਂ ਗਿਣੀਆਂ ਗਈਆਂ ਹਨ। ਕੁੱਤਾ, ਗਧਾ, ਸੱਪ, ਸੂਰ, ਕਾਂ। ਇਹ ਪੰਜੇ ਜੂਨਾਂ ਤਿ੍ਗਦ ਹਨ, ਪਰੰਤੂ ਇਹਨਾਂ ਵਿੱਚ ਵੀ ਗੁਣ ਹਨ। ਕੁੱਤੇ ਅੱਗੇ ਚਾਰ ਕਿਸਮ ਦੇ ਹੋ ਜਾਂਦੇ ਹਨ। ਉਹ ਕੁੱਤੇ ਜੋ ਮਾਲਕ ਦੇ ਨਾਲ ਦਾ ਖਾਣਾ, ਸੌਣਾ, ਸੌਣ ਵਾਸਤੇ ਪਲੰਘ ਅਤੇ ਮਾਲਕ ਵਰਗਾ ਬਿਸਤਰਾ ਲੈਂਦੇ ਹਨ। ਕਾਰ ਦੀ ਮੂਹਰਲੀ ਸੀਟ 'ਤੇ ਬੈਠਦੇ ਹਨ ਅਤੇ ਮਾਲਕ ਪਿਛਲੀ ਸੀਟ 'ਤੇ ਬੈਠਦਾ ਹੈ। ਉਹ ਕੁੱਤੇ ਹਨ ਜੋ ਬਗੈਰ ਪੱਟੇ ਤੋਂ ਫਿਰਦੇ ਹਨ। ਮਿਊਂਸਪਲ ਕਮੇਟੀ ਵਾਲੇ ਉਹਨਾਂ ਨੂੰ ਜ਼ਹਿਰ ਦੀਆਂ ਗੋਲੀਆਂ ਪਾ ਕੇ ਖਤਮ ਕਰ ਦਿੰਦੇ ਹਨ। ਉਹ ਕੁੱਤੇ ਜਿਨ੍ਹਾਂ ਦੇ ਗਲ ਵਿੱਚ ਪਟੇ ਹਨ, ਕਮੇਟੀ ਵਾਲੇ ਉਹਨਾਂ ਦੇ ਪਟੇ ਨੂੰ ਦੇਖ ਕੇ ਗੋਲੀ ਨਹੀਂ ਪਾ ਸਕਦੇ। ਚੌਥੀ ਕਿਸਮ ਦੇ ਕੁੱਤੇ ਹਲਕੇ ਹੋਏ ਕੁੱਤੇ ਹਨ। ਉਹ ਇੱਕ ਥਾਂ 'ਤੇ ਟਿਕ ਕੇ ਨਹੀਂ ਬੈਠ ਸਕਦੇ, ਜੇ ਟਿਕ ਕੇ ਬੈਠ ਜਾਣ ਤਾਂ ਮਰ ਜਾਂਦੇ ਹਨ। ਸੋ ਉਹ ਭੱਜੇ ਫਿਰਦੇ ਹਨ, ਮੂੰਹ ਵਿੱਚੋਂ ਝੱਗ ਸੁੱਟੀ ਜਾਂਦੇ ਹਨ ਅਤੇ ਜਿਸ ਨੂੰ ਮੂੰਹ ਲਾ ਦਿੰਦੇ ਹਨ ਉਸ ਨੂੰ ਵੀ ਹਲਕ ਝਾੜ ਦਿੰਦੇ ਹਨ। ਹੁਣ ਆਓ ਪਰਮਾਰਥ ਵੱਲ। ਪਹਿਲੀ ਕਿਸਮ ਦੇ ਕੁੱਤੇ ਹਨ ਗੁਰੂ ਨਾਨਕ ਦੇ ਕੁੱਤੇ। ਅੱਠੇ ਪਹਿਰ ਮਾਲਕ ਦੇ ਨਾਲ ਰਹਿੰਦੇ ਹਨ। ਗੁਰੂ ਨਾਨਕ ਸਾਹਿਬ ਦੇ ਨਾਲ ਦਾ ਭੋਜਨ ਅਤੇ ਸੁੱਖ ਆਰਾਮ ਉਹਨਾਂ ਨੂੰ ਮਿਲਦਾ ਹੈ। ਦੂਜੀ ਕਿਸਮ ਦੇ ਉਹ ਜਗਿਆਸੂ ਹਨ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ ਅਤੇ ਪਟੇ ਨਹੀਂ ਪਵਾਏ, ਬਾਪੂ ਵਾਲੇ ਨਹੀਂ ਬਣੇ। ਉਹਨਾਂ ਨੂੰ ਜਮਦੂਤ ਤਰ੍ਹਾਂ ਤਰ੍ਹਾਂ ਦੀਆਂ ਤਕਲੀਫਾਂ ਦੇ ਕੇ ਮਾਰਦੇ ਹਨ। ਤੀਜੀ ਕਿਸਮ ਦੇ ਉਹ ਜਗਿਆਸੂ ਹਨ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੈ, ਕਲਗੀਧਰ ਦੇ ਪਟੇ ਪਵਾਏ ਹਨ। ਉਹਨਾਂ ਨੂੰ ਤਕਲੀਫ ਵੇਲੇ ਗੁਰੂ ਸਾਹਿਬ ਬਾਂਹ ਫੜ ਕੇ ਬਚਾਉਂਦੇ ਹਨ ਅਤੇ ਸੂਲੀ ਦੀ ਸੂਲ ਕਰ ਦਿੰਦੇ ਹਨ। ਚੌਥੀ ਕਿਸਮ ਦੇ ਹਨ ਨਿੰਦਕ। ਉਹ ਹਰ ਵਕਤ ਮੂੰਹ ਵਿੱਚੋਂ ਨਿੰਦਿਆ ਕਰਦੇ ਭੱਜੇ ਫਿਰਦੇ ਹਨ। ਜਿਸ ਤਰ੍ਹਾਂ ਰੱਜੀ ਮੱਝ ਟਿਕ ਕੇ ਬੈਠੀ ਰਹਿੰਦੀ ਹੈ, ਉਗਾਲੀ ਕਰੀ ਜਾਂਦੀ ਹੈ, ਪਰੰਤੂ ਭੁੱਖੀ ਮੱਝ ਡਿੱਗਣ ਤੋਂ ਬਾਅਦ ਜੋਰੀ ਦਿੰਦੀ ਹੈ, ਇਸੇ ਤਰ੍ਹਾਂ ਸੋ ਇਹ ਨਿੰਦਕ ਅੜਾਟ ਪਾਈ ਰੱਖਦੇ ਹਨ। ਜੋ ਇਹਨਾਂ ਦੀ ਸੰਗਤ ਕਰਦਾ ਹੈ ਉਸ ਨੂੰ ਵੀ ਹਲਕ ਚੜ੍ਹਾ ਦਿੰਦੇ ਹਨ। ਹੁਣ ਕਾਂ ਦੀ ਗੱਲ ਸੁਣੋ। ਹਰ ਵਕਤ ਇਸ ਦੀ ਚੁੰਝ ਗੰਦਗੀ ਨਾਲ ਭਰੀ ਰਹਿੰਦੀ ਹੈ, ਪਰੰਤੂ ਇਸ ਵਿੱਚ ਵੀ ਗੁਣ ਹੈ। ਇਹਨਾਂ ਵਿੱਚ ਏਕਾ ਬਹੁਤ ਹੈ। ਜਦੋਂ ਕਿ ਅਸੀਂ ਭਰਾ ਭਰਾ ਦੀਆਂ ਜੜ੍ਹਾਂ ਵੱਢਣ ਤੱਕ ਜਾਂਦੇ ਹਨ, ਦੂਜਾ ਕਾਂ ਤੇ ਕਾਉਣੀ ਦਿਨ ਵੇਲੇ ਕਦੀ ਗ੍ਰਿਸ਼ਤ ਨਹੀਂ ਕਰਦੇ। ਹੁਣ ਆਵੋ ਸੱਪ ਦੀ ਜੂਨ ਵੱਲ। ਸਭ ਤੋਂ ਮੰਦੀ ਸੱਪ ਦੀ ਜੂਨ। ਸੱਪ ਕਿਸੇ ਦਾ ਮਿੱਤਰ ਨਹੀਂ ਬਣਦਾ, ਇਹ ਮਿੱਤਰ ਧਰੋਹੀ ਹੈ। ਇੱਥੋਂ ਤੱਕ ਕਿ ਸੱਪਣੀ ਆਪਣੇ ਬੱਚਿਆਂ ਨੂੰ ਵੀ ਖਾ ਜਾਂਦੀ ਹੈ, ਪਰੰਤੂ ਸੱਪ ਵਿੱਚ ਵੀ ਗੁਣ ਹੈ। ਉਹ ਕੀ? ਸੱਪ ਦਾ ਡੰਗਿਆ ਰਾਜੀ ਹੋ ਸਕਦਾ ਹੈ, ਪਰੰਤੂ ਮਨਮੁਖ ਦਾ ਡੰਗਿਆ ਰਾਜੀ ਨਹੀਂ ਹੋ ਸਕਦਾ। ਹੁਣ ਆਵੋ ਖੋਤੇ ਦੀ ਜੂਨ ਵੱਲ।
ਖੋਤੇ ਨੂੰ ਨਵ੍ਹਾ ਧੁਆ ਕੇ ਅਤਰ ਲਾ ਕੇ ਛੱਡ ਦੇਵੋ, ਪਰੰਤੂ ਸਿੱਧਾ ਰੂੜੀਆਂ 'ਤੇ ਜਾ ਕੇ ਲਿਟਣ ਲੱਗ ਜਾਵੇਗਾ। ਪਰੰਤੂ ਉਸ ਦੇ ਵਿੱਚ ਵੀ ਗੁਣ ਹੈ, ਉਹ ਇਹ ਕਿ ਭਾਰ ਥੱਲੇ ਦੱਬਿਆ ਹੋਇਆ ਵੀ ਘਾਹ ਤੇ ਹਰੇ ਪੱਠੇ ਬੁਰਕ ਮਾਰ ਕੇ ਖਾ ਜਾਂਦਾ ਹੈ। ਪਰੰਤੂ ਇੱਕ ਇਨਸਾਨ ਜੋ ਸਾਰੀ ਉਮਰ ਗ੍ਰਿਹਸਤ ਦੇ ਭਾਰ ਥੱਲੇ ਗੁਜ਼ਾਰ ਦੇਵੇ, ਨਾ ਸੇਵਾ ਕਰੇ, ਨਾ ਨਾਮ ਜਪੇ, ਤਾਂ ਉਹ ਖੋਤੇ ਤੋਂ ਵੀ ਭੈੜਾ ਹੈ। ਹੁਣ ਆਵੋ ਸੂਰ ਦੀ ਜੂਨ ਵੱਲ। ਸੂਰ ਹਮੇਸ਼ਾ ਗੰਦ ਵਿੱਚ ਹੀ ਰਹਿੰਦਾ ਹੈ, ਗੰਦਗੀ ਹੀ ਖਾਂਦਾ ਹੈ ਤੇ ਗੰਦਗੀ ਵਿੱਚ ਹੀ ਖੁਸ਼ ਰਹਿੰਦਾ ਹੈ। ਪਰੰਤੂ ਕਬੀਰ ਸਾਹਿਬ ਦੱਸਦੇ ਹਨ ਕਿ ਸੂਰ ਵਿੱਚ ਵੀ ਗੁਣ ਹੈ। ਕਬੀਰ ਸਾਕਤ ਤੇ ਸੂਕਰ ਭਲਾ, ਰਾਖੈ ਆਸ਼ਾ ਗਾਉ। ਉਹ ਸਾਕਤ ਬਪੁਰਾ ਮਰ ਗਿਆ, ਕੋਈ ਨਾ ਲੈ ਨਾਉ। ਕਬੀਰ ਸਾਹਿਬ ਫਰਮਾਉਂਦੇ ਹਨ ਕਿ ਮਨਮੁਖ ਨਾਲੋਂ ਸੂਰ ਹੀ ਚੰਗਾ ਹੈ, ਜੋ ਪਿੰਡ ਵਿੱਚ ਸਫਾਈ ਰੱਖਦਾ ਹੈ। ਮਨਮੁਖ ਮਰ ਜਾਂਦਾ ਹੈ ਤੇ ਕੋਈ ਉਸ ਦਾ ਨਾਂ ਤੱਕ ਨਹੀਂ ਲੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।